ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਕਿ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਮੌਸਮ ਹੈ ਜਿਹੜਾ ਉਹ ਕਿਹੋ ਜਿਹਾ ਰਹੂਗਾ ਤੇ ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੁਸੀਂ ਵੀ ਜਰੂਰ ਕਮੈਂਟ ਦੇ ਰਾਹੀਂ ਸਾਨੂੰ ਜਾਣਕਾਰੀ ਭੇਜਿਓ ਜਾਂ ਸ਼ਾਰਟ ਵੀਡੀਓ ਸਾਡੇ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ ਤੇ ਆਪਣਾ ਤੇ ਨਾਮ, ਜ਼ਿਲ੍ਹੇ ਦਾ ਨਾਮ ਜਰੂਰ ਲਿਖ ਦੇਣਾ। ਸਭ ਤੋਂ ਪਹਿਲਾਂ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਤੌਰ ਤੇ ਸੈਟਲਾਈਟ ਆ ਉਸ ਨੂੰ ਦੇਖ ਪਾ ਰਹੇ ਹੋ। ਦੋਸਤੋ, ਦੱਖਣੀ ਮਾਲਵੇ ਦੇ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਹੈ, ਯਾਨੀ ਕਿ ਲਹਿੰਦੇ ਵਾਲੇ ਵਿੱਚ ਸਾਈਡ ਹੈ ਤੇ ਰਾਜਸਥਾਨ ਦੇ ਵਿੱਚ ਹੈ ਤੇ ਇੱਧਰੋਂ ਇਹ ਥੋੜ੍ਹੇ ਜਿਹੇ ਇਲਾਕੇ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਕਿ ਤਰਨਤਾਰਨ ਸਾਹਿਬ ਹੋ ਗਿਆ, ਫਿਰੋਜ਼ਪੁਰ ਹੋ ਗਿਆ ਤੇ ਸ੍ਰੀ ਮੁਕਤਸਰ ਸਾਹਿਬ ਹੋ ਗਿਆ ਤੇ ਫਾਜ਼ਿਲਕਾ, ਅਬੋਹਰ ਹੋ ਗਏ, ਬਠਿੰਡਾ, ਬਰਨਾਲਾ, ਸੰਗਰੂਰ ਤੇ ਉਸ ਤੋਂ ਅੱਗੇ ਥੋੜ੍ਹੇ ਜਿਹੇ ਇਲਾਕੇ ਕਹਿ ਸਕਦੇ ਹਾਂ ਅਸੀਂ ਮੋਗੇ ਦੇ, ਕਪੂਰਥਲੇ ਦੇ ਤੇ ਉਸ ਤੋਂ ਅੱਗੇ ਗੁਰਦਾਸਪੁਰ ਤੇ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਯਾਨੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਗਰਜ ਲਿਸ਼ਕ ਜੀ ਜਿਹੜੀ ਇਸ ਸਮੇਂ ਜਾਰੀ ਆ। ਕਿਤੇ ਮੀਂਹ ਪੈ ਰਿਹਾ, ਕਿਤੇ ਬੱਦਲ ਆਏ ਹੋਏ ਨੇ, ਕਿਤੇ ਕਾਲੀਆਂ ਘਟਾਵਾਂ ਦਿਖਾਈ ਦੇ ਰਹੀਆਂ ਨੇ। ਇਸ ਤਰ੍ਹਾਂ ਦਾ ਸਿਸਟਮ ਦੇ ਜਿਹੜਾ ਕਿ ਆਪਾਂ ਨੂੰ ਦੁਪਹਿਰ ਤੋਂ ਬਾਅਦ, ਯਾਨੀ ਕਿ ਦੋ ਵਜੇ ਤੋਂ ਬਾਅਦ ਦੇਰ ਸ਼ਾਮ ਤੱਕ ਛੇ ਸੱਤ ਵਜੇ ਤੱਕ ਇਸੇ ਤਰ੍ਹਾਂ ਟੁੱਟਵੇਂ ਜਾਂ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੂਗੀ। ਕੋਈ ਵੱਡੇ ਪੱਧਰ ਦੀ ਕਾਰਵਾਈ ਕੋਈ ਆਪਾਂ ਕਹਿ ਸਕਦੇ ਭਾਰੀ ਮੀਂਹ, ਲਗਾਤਾਰ ਮੀਂਹ ਅਜਿਹਾ ਕੁਝ ਨਹੀਂ ਹੈਗਾ। ਸਿਰਫ ਜਿਵੇਂ ਦਸ ਪੰਦਰਾਂ ਮਿੰਟ, ਵੀਹ ਮਿੰਟ ਜਾਂ ਅੱਧੇ ਘੰਟੇ ਦੇ ਸਿੱਟੇ ਸਰਾਟੇ ਕੁਝ ਕੁ ਖੇਤਰਾਂ ਦੇ ਵਿੱਚ, ਲਿਮਟਿਡ ਜਿਹੇ ਖੇਤਰਾਂ ਵਿੱਚ ਦਿਖਾਈ ਦੇ ਰਹੇ ਨੇ। ਬਾਕੀ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਦੋਸਤੋ, ਬੱਦਲਾਂ ਦੀ ਆਵਾਜਾਈ ਜ਼ਰੂਰ ਬਣੀ ਹੋਈ ਹੈ। ਬੱਦਲਾਂ ਦੀ ਆਵਾਜਾਈ ਤੁਸੀਂ ਇਸ ਸਾਈਡ ਵੀ ਦੇਖ ਸਕਦੇ ਹੋ, ਹਿਮਾਚਲ ਵਾਲੀ ਸਾਈਡ ਤੇ ਚੰਡੀਗੜ੍ਹ ਵਾਲੀ ਸਾਈਡ ਤੇ ਪਟਿਆਲੇ ਵਾਲੀ ਸਾਈਡ ਤੇ ਬਾਕੀ ਲੁਧਿਆਣੇ ਦੇ ਵਿੱਚ ਵੀ, ਹੋਰ ਵੀ ਕਈ ਇਲਾਕੇ, ਨਵਾਂ ਸ਼ਹਿਰ, ਹੁਸ਼ਿਆਰਪੁਰ, ਬੱਦਲਾਂ ਦੀ ਆਵਾਜਾਈ ਜ਼ਰੂਰ ਟੁੱਟਵੇਂ ਰੂਪ ਵਿੱਚ ਹਲਕੀ ਹਲਕੀ ਬਣੀ ਰਹੂਗੀ। ਕਿਤੇ ਬੱਦਲ ਆ ਗਏ, ਕਿਤੇ ਲੰਘ ਗਏ, ਇਸ ਤਰ੍ਹਾਂ ਜਿਹੜੇ ਕਿ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਤੱਕ ਇਹ ਬੱਦਲਾਂ ਦੀ ਆਵਾਜਾਈ ਜਾਰੀ ਰਹੂਗੀ। ਮੀਂਹ ਦੀਆਂ ਕਾਰਵਾਈਆਂ ਸਿਰਫ ਲਿਮਟਿਡ ਖੇਤਰ ਜਿਹੜੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਵਿੱਚ ਹੀ ਹੋਣ ਦੀ ਜਿਹੜੀ ਉਮੀਦ ਬਣੀ ਹੋਈ ਹੈ, ਯਾਨੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਦਿਖਾਈ ਦੇ ਰਹੀ ਹੈ ਤੇ ਇਹ ਲਹਿੰਦੇ ਵਾਲੀ ਸਾਈਡ ਹੈ ਤੇ ਆ ਪੰਜਾਬ ਦੇ ਇਲਾਕੇ ਨੇ ਤੇ ਆ ਰਾਜਸਥਾਨ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਭਾਰੀ ਮੀਂਹ, ਵਧੀਆ ਤਕੜਾ ਮੀਂਹ ਜਿਹੜਾ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਇਸ ਵਾਰ ਫੇਰ ਦੇਖਣ ਨੂੰ ਮਿਲ ਰਿਹਾ। ਦੋਸਤੋ, ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵਾਰ ਰਾਜਸਥਾਨ ਆਪਾਂ ਨੂੰ ਮੈਨੂੰ ਲੱਗ ਜੋ ਮੇਰੇ ਅੰਦਾਜ਼ੇ ਤੇ ਅੰਕੜੇ ਨੇ ਉਸ ਦੇ ਮੁਤਾਬਕ ਕਿ ਮੀਂਹਾਂ ਦੇ ਦੌਰ ਦੇ ਵਿੱਚ ਇਸ ਵਾਰ ਪਿਛਲੇ ਸਾਲ ਵਾਂਗ ਫੇਰ ਅੱਗੇ ਨਿਕਲੂਗਾ ਪੰਜਾਬ ਤੋਂ, ਕਿਉਂਕਿ ਕੱਲ੍ਹ ਵੀ ਦੇਖਿਆ ਤੁਸੀਂ ਰਾਜਸਥਾਨ ਦੇ ਵਿੱਚ ਕਈ ਜਗ੍ਹਾ 'ਤੇ ਤਕੜਾ ਮੀਂਹ ਲੱਗਿਆ ਤੇ ਅੱਜ ਵੀ ਫੇਰ ਦੁਬਾਰਾ ਉੱਥੇ ਤਕੜੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ। ਤੇ ਕੁਝ ਕੁ ਹਰਿਆਣੇ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਬੱਦਲਵਾਈ ਸਟਰੋਂਗ ਜੀ ਬਣੀ ਹੋਈ ਆ ਕਿਤੇ ਕਿਤੇ ਕਾ, ਤੇ ਇਹ ਹਰਿਆਣੇ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਤੇ ਦੂਜਾ ਯੂਪੀ, ਐਮਪੀ, ਦਿੱਲੀ ਤੇ ਉਸ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਵੀ ਜਿਹੜੀਆਂ ਬੱਦਲਾਂ ਦੀਆਂ ਆਵਾਜਾਈਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ। ਬਾਕੀ ਦੋਸਤੋ, ਜੋ ਵੀ ਅਪਡੇਟ ਰਾਤ ਦੇ ਸਮੇਂ ਆਊਗੀ, ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਵੀਡੀਓ ਰਿਕਾਰਡ ਕਰਕੇ ਜਾਂ ਲਾਈਵ ਹੋ ਕੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।